ਸਭ ਤੋਂ ਪਹਿਲਾਂ ਸਰ ਅਸੀਂ, ਤੁਸੀਂ ਵੀਮਨ ਐਮਪਾਵਰਮੈਂਟ ਦੀ ਗੱਲ ਕੀਤੀ, ਕੁੜੀਆਂ ਸਾਡਾ ਨਾਂ ਰੌਸ਼ਨ ਕਰ ਰਹੀ ਹੈ। ਅਸੀਂ ਸ਼ੁਰੂਆਤ ਵੀ ਇੰਡੀਅਨ ਮਹਿਲਾ ਹਾਕੀ ਟੀਮ ਦੀ ਕਪਤਾਨ ਤੋਂ ਕਰ ਰਹੇ ਹਾਂ, ਹਰਮਨਪ੍ਰੀਤ ਕੌਰ। ਹਰਮਨਪ੍ਰੀਤ ਕੌਰ ਕ੍ਰਿਕਟਰ, ਜਿਸ ਨੂੰ ਸਰ ਅਸੀਂ PPS DSP ਦਾ ਅਪਾਇੰਟਮੈਂਟ ਲੈਟਰ ਦੇ ਰਹੇ ਹਾਂ। ਹਰਮਨ ਨਾਂ ਸਰ ਅੱਜ ਕੱਲ੍ਹ ਬਹੁਤ ਮਕਬੂਲ ਆ ਤੇ ਇੰਡੀਅਨ ਮੈਨ ਹਾਕੀ ਟੀਮ ਦਾ ਕੈਪਟਨ ਹਰਮਨਪ੍ਰੀਤ ਸਿੰਘ, PPS DSP ਦਾ appointment letter, Harmanpreet Singh, Indian hockey team captain. ਹਰਮਨ ਤੋਂ ਬਾਅਦ ਸਰ ਮਨਦੀਪ ਸਿੰਘ, ਮਿੱਠਾਪੁਰ ਦਾ ਖਿਡਾਰੀ, PPS DSP ਦੀ ਅਪਾਇੰਟਮੈਂਟ। ਮਨਦੀਪ ਸਿੰਘ ਸਾਡਾ ਸੈਂਟਰ ਫਾਰਵਰਡ, ਜਿਸ ਨੂੰ ਮੈਂਡੀ ਦੇ ਨਾਂ ਨਾਲ ਹਾਕੀ ਪ੍ਰੇਮੀ ਜਾਣਦੇ ਨੇ। ਇੱਕ ਹੋਰ ਮਨਦੀਪ ਦਾ ਸਰ ਗਰਾਈਂ ਵਰੁਣ ਕੁਮਾਰ, ਡਰੈਗ ਫਲਿੱਕਰ ਵੀ ਆ, ਡਿਫੈਂਡਰ ਵੀ ਆ, ਵਰੁਣ ਕੁਮਾਰ, PPS DSP ਦੀ ਪੋਸਟਿੰਗ ਲਈ। ਵਰੁਣ ਤੋਂ ਬਾਅਦ ਅਟਾਰੀ ਦਾ ਰਹਿਣ ਵਾਲਾ ਬਾਰਡਰ ਦਾ ਸ਼ਮਸ਼ੇਰ ਸਿੰਘ, ਜਿਸਨੇ ਹਾਕੀਆਂ ਨੂੰ ਮੇਖਾਂ ਨਾਲ ਜੋੜ ਕੇ ਹਾਕੀ ਦੀ ਸ਼ੁਰੂਆਤ ਕੀਤੀ ਸੀ, ਜਦੋਂ ਮੇਖਾਂ ਨਾਲ ਜੋੜ ਕੇ ਹਾਕੀ ਖੇਡਦਾ ਹੁੰਦਾ ਸੀ। ਅੱਜ ਇਹ PPS DSP ਦੀ ਅਪਾਇੰਟਮੈਂਟ ਲੈ ਰਿਹਾ ਸਰ। ਦਿਲਪ੍ਰੀਤ ਸਿੰਘ ਸਰ, ਜਿਸ ਦੇ ਉਸ ਆਸਟ੍ਰੇਲੀਆ ਖਿਲਾਫ ਇਕਲੌਤੇ ਗੋਲ ਨੇ ਸਾਡਾ ਦਿਲ ਜਿੱਤਿਆ। ਦਿਲਪ੍ਰੀਤ ਸਿੰਘ ਨੂੰ ਅਸੀਂ PPS DSP ਦੀ ਅਪਾਇੰਟਮੈਂਟ ਲੈਟਰ ਦੇ ਰਹੇ ਹਾਂ। ਇਸ ਤੋਂ ਬਾਅਦ ਸਰ ਅਸੀਂ ਗੱਲ ਕਰ ਰਹੇ ਸੀ, ਪਹਿਲੀ ਵਾਰ PCS ਦੀ ਜੋ ਨੌਕਰੀ ਮਿਲ ਰਹੀ ਆ, ਰੁਪਿੰਦਰਪਾਲ ਸਿੰਘ, ਬਾਬਾ ਫਰੀਦ ਨਗਰੀ ਦਾ ਇਹ ਵਸਨੀਕ, ਜਿੱਡਾ ਇਹਦਾ ਕੱਦ ਆ ਸਰ, ਓਡੀਆਂ ਹੀ ਇਹਦੀਆਂ ਪ੍ਰਾਪਤੀਆਂ ਨੇ। ਟੌਪ ਸਕੋਰਰ, ਡਰੈਗ ਫਲਿੱਕਰ ਸਾਡਾ ਰੁਪਿੰਦਰਪਾਲ ਸਿੰਘ, PCS executive ਨੌਕਰੀ। ਸਿਮਰਨਜੀਤ ਸਿੰਘ, ਸਿਮਰਨਜੀਤ ਸਿੰਘ ਚਹਿਲਾਂ ਪਿੰਡ ਦਾ ਰਹਿਣ ਵਾਲਾ, ਸਾਡਾ ਜੂਨੀਅਰ ਵਰਲਡ ਚੈਂਪੀਅਨ ਤੋਂ ਲੈ ਕੇ ਓਲੰਪਿਕ ਮੈਡਲਿਸਟ, PCS ਦੀ ਨੌਕਰੀ ਲਈ। ਹਾਰਦਿਕ ਸਿੰਘ, ਹਾਰਦਿਕ ਸਿੰਘ ਦਾ ਸਰ ਅਸੀਂ ਪਹਿਲਾਂ ਵੀ ਦੱਸਿਆ, ਹਾਰਦਿਕ ਸਿੰਘ ਦੇ ਪਿਤਾ ਜੀ ਸਰਦਾਰ ਵਰਿੰਦਰ ਸਿੰਘ ਜੀ CM security 'ਚ SP ਅਫਸਰ ਨੇ। ਇਹਨਾਂ ਦੇ ਪਰਿਵਾਰ 'ਚ ਸਰ ਓਲੰਪਿਕ ਮੈਡਲ ਦੀ ਰੀਤ ਆ। ਇਹਨਾਂ ਦੇ ਦਾਦਾ ਜੀ ਦੇ ਭਰਾ ਨੇ 1980 'ਚ ਗੋਲਡ ਜਿੱਤਿਆ ਸੀ, ਫਿਰ ਹਾਰਦਿਕ ਨੇ ਜਿੱਤਿਆ। ਹੁਣ ਗੁਰਜੰਟ ਸਿੰਘ, ਖਲਿਆਰਾ ਪਿੰਡ ਦਾ ਗੁਰਜੰਟ, ਸਿਮਰਨ ਤੇ ਸਰ ਗੁਰਜੰਟ ਦੋਨੇ ਮਾਮੇ ਭੂਆ ਦੇ ਮੁੰਡੇ ਵੀ ਆ, ਇੱਕੋ ਟੀਮ 'ਚ ਖੇਡਦੇ ਨੇ, PCS ਦੀ ਨੌਕਰੀ ਲਈ। ਇਸ ਤੋਂ ਬਾਅਦ ਅਸੀਂ ਤੇਜਿੰਦਰ ਤੂਰ ਨੂੰ ਸੱਦਾ ਦੇਵਾਂਗੇ, ਦੋ ਵਾਰ ਦਾ ਏਸ਼ੀਅਨ ਗੋਲਡ ਮੈਡਲਿਸਟ, ਮੋਗਾ ਦੇ ਖੋਸਾ ਪਾਂਡੋ ਦਾ ਰਹਿਣ ਵਾਲਾ, ਏਸ਼ੀਅਨ ਰਿਕਾਰਡ ਹੋਲਡਰ। ਪਿਛਲੇ ਦਿਨੀਂ ਸਰ ਤੁਸੀਂ ਹੁਣ ਪੈਰਿਸ ਓਲੰਪਿਕ ਦੀ ਸਾਰੇ ਤਿਆਰੀ ਕਰ ਰਹੇ ਨੇ ਸਾਰੇ ਖਿਡਾਰੀ। ਹੁਣ ਮੈਂ ਗਰੁੱਪ ਤਸਵੀਰ ਲਈ ਸੱਦਾ ਦੇਵਾਂਗਾ ਸਾਰੇ ਹੀ 11 ਖਿਡਾਰੀਆਂ ਨੂੰ। ਉਹ ਸਾਡੀ ਮਾਣਮੱਤੀ 11, ਜਿਨ੍ਹਾਂ ਨੇ ਦੁਨੀਆ ਦੇ ਖੇਡ ਨਕਸ਼ੇ ਤੇ ਪੰਜਾਬ ਦਾ ਨਾਂ ਰੌਸ਼ਨ ਕੀਤਾ, ਜਿਨ੍ਹਾਂ ਨਾਲ ਅਸੀਂ ਗਰੁੱਪ ਤਸਵੀਰ ਖਿਚਾ ਰਹੇ ਹਾਂ।
ਮੁੱਖ ਮੰਤਰੀ ਸਾਹਿਬ, ਇਹ ਪਹਿਲੀ ਵਾਰ ਹੋਇਆ ਇੰਡੀਅਨ ਹਾਕੀ ਟੀਮ ਦੇ ਵਿੱਚ, ਜਿਸ ਤਰ੍ਹਾਂ ਚੀਫ ਸੈਕਟਰੀ ਸਾਹਿਬ ਵੀ ਦੱਸ ਰਹੇ ਸੀ, 90% ਜੋ ਸਾਡੇ ਖਿਡਾਰੀ ਸੀ ਤੇ ਇਹ ਖਿਡਾਰੀ ਸਾਰੇ ਪਲੇਇੰਗ 11 ਦਾ ਉਹ ਪਾਰਟ ਸੀ ਟੋਕੀਓ ਵਿਖੇ 2021 ਦੇ ਵਿੱਚ ਜਦੋਂ ਇਹ ਗੋਲਡ ਮੈਡਲ ਆਇਆ। ਜਰਮਨ ਨਾਲ ਉਹ ਮੁਕਾਬਲਾ ਸੀ ਬ੍ਰੌਂਜ਼ ਮੈਡਲ ਮੈਚ ਦਾ, ਜਿਸ ਨੂੰ ਹਰਾ ਕੇ ਅਸੀਂ 41 ਸਾਲ ਬਾਅਦ ਓਲੰਪਿਕ ਦਾ ਉਹ ਮੈਡਲ ਜਿੱਤਿਆ। ਵੀਡੀਓ ਕੈਮਰਾਜ਼ ਲਈ ਕਾਈਂਡਲੀ ਫੋਨ ਨੀਚੇ ਕਰ ਲਓ, ਜਿਹੜੇ ਗੈਲਰੀ 'ਚ ਬੈਠੇ ਆ। ਤੁਹਾਨੂੰ ਤਸਵੀਰ ਖਿੱਚਣ ਦੀ ਲੋੜ ਨਹੀਂ, ਤੁਹਾਡੇ ਘਰ ਦੇ ਵਿੱਚ ਇਹ ਲਾਈਵ ਟੈਲੀਕਾਸਟ ਚੱਲ ਰਿਹਾ ਹੈਗਾ।
ਸਰ, ਇਸ ਤੋਂ ਬਾਅਦ ਬੰਗਲਾਦੇਸ਼ ਟੂਰ ਹੋਏਗਾ WPL ਤੋਂ ਬਾਅਦ।
ਓਕੇ।
ਫਿਰ ਜੂਨ ਦੇ ਵਿੱਚ ਵਰਲਡ ਕੱਪ।
ਬਹੁਤ ਵਧੀਆ, ਬਹੁਤ ਮੁਬਾਰਕਾਂ। ਨਹੀਂ, ਮੈਂ ਤੁਹਾਡੀ ਇੱਥੇ। ਸੋ ਅੱਜ 11, ਫਿਰ 11 ਔਰ ਆਲਮੋਸਟ ਸਾਰੇ ਪਲੇਇੰਗ 11 ਚ ਹੀ ਹੋ ਤੁਸੀਂ ਆਪਣੇ ਆਪਣੇ ਫੀਲਡ ਦੇ ਵਿੱਚ। ਸੋ ਅੱਜ ਇੱਕ ਪਲੇਇੰਗ 11 ਨੂੰ ਮੈਂ ਸਨਮਾਨਿਤ ਕਰ ਰਿਹਾ, ਮੈਨੂੰ ਬੜੀ ਖੁਸ਼ੀ ਹੈ। ਮੈਂ ਖੁਦ ਸਪੋਰਟਸ ਲਵਰ ਹਾਂ ਤੇ ਜਿਹਦੇ ਵਿੱਚੋਂ ਸੱਤ DSP ਤੇ ਚਾਰ PCS ਦੇ ਵਿੱਚ ਤੁਸੀਂ ਆਏ ਹੋ ਪਹਿਲੀ ਵਾਰ, ਜਿਸ ਤਰ੍ਹਾਂ ਰੁਪਿੰਦਰ ਨੇ ਕਿਹਾ, PCS ਦੇ ਵਿੱਚ ਆਏ ਹੋ। ਅਸੀਂ ਵੇਟ ਵੀ ਕਰ ਲਾਂਗੇ ਤੁਹਾਡੀ ਪੜ੍ਹਾਈ ਦੀ, ਅਸੀਂ ਤੁਹਾਡੀ ਡਿਗਰੀ ਦੀ ਵੇਟ ਕਰ ਲਾਂਗੇ ਕਿ ਤੁਸੀਂ ਉਹ ਪੂਰੀ ਕਰ ਲਓ। ਤਾਂ ਮੈਂ ਚਾਹੁੰਦਾ ਕਿ ਤੁਹਾਨੂੰ ਜਿਸ ਵੇਲੇ ਤੁਸੀਂ ਜਿੱਤ ਕੇ ਆਏ ਹੋ, ਹੋ ਸਕਦਾ ਉਸ ਵੇਲੇ ਤੁਸੀਂ ਬਹੁਤ ਜ਼ਿਆਦਾ ਸਪੋਰਟਸ ਵੱਲ ਧਿਆਨ ਹੋਵੇ, ਤਾਂ ਪੜ੍ਹਾਈ ਦੀ ਡਿਗਰੀ ਜਿਹੜੀ ਆ ਉਹ ਪ੍ਰੋਪਰ ਨਾ ਹੋਈ ਹੋਵੇ, ਦੁਬਾਰਾ ਕਰ ਲਓ। ਅੱਜ ਕੱਲ੍ਹ ਤਾਂ ਕੋਈ ਪੜ੍ਹਨ ਦਾ ਕੋਈ ਉਮਰ ਏਜ ਬਾਰ ਨਹੀਂ ਹੈ ਕੁਝ। ਤਾਂ ਕਰਕੇ ਜੌਬ ਉਹ ਮਿਲੇ ਜਿੱਥੇ ਤੁਸੀਂ ਸਨਮਾਨਿਤ ਮਹਿਸੂਸ ਕਰੋ, ਮੈਂਟਲੀ ਤੌਰ 'ਚ ਨਾ ਹੋ ਕਿ ਯਾਰ ਐਡੇ ਵੱਡੇ ਅਸੀਂ ਪਲੇਅਰ ਰਹੇ ਹਾਂ, ਸਾਨੂੰ ਇੱਥੇ ਲਾਇਆ ਹੋਇਆ ਯਾਰ, ਕੋਈ ਵੀ ਘੰਟੀ ਮਾਰ ਕੇ ਕਹਿੰਦਾ, "ਓਏ ਇੱਧਰ ਜਾ, ਓਏ ਉੱਧਰ ਜਾ।" ਉਹ ਨਹੀਂ ਚਾਹੀਦਾ। ਪਲੇਅਰ ਨੂੰ ਬਣਦਾ ਮਾਨ ਸਨਮਾਨ ਮਿਲੂਗਾ ਔਰ 100% ਨੌਕਰੀ ਦੀ ਗਾਰੰਟੀ ਮੈਂ ਦਿੰਦਾ ਤੁਹਾਨੂੰ, ਚਾਹੇ ਨੈਸ਼ਨਲ ਚੋਂ ਜਿੱਤ ਕੇ ਆਓ, ਚਾਹੇ ਕਾਮਨਵੈਲਥ, ਚਾਹੇ ਏਸ਼ੀਅਨ, ਚਾਹੇ ਓਲੰਪਿਕ, ਨੌਕਰੀ ਮਿਲਣੀ ਹੀ ਮਿਲਣੀ ਹੈ। ਨੌਕਰੀ ਕਿੱਥੇ ਮਿਲਣੀ ਹੈ, ਇਹ ਵੀ ਤੁਸੀਂ ਡਿਸਾਈਡ ਕਰਨਾ ਹੈ। ਤੁਹਾਨੂੰ ਸਪੋਰਟਸ ਡਾਇਰੈਕਟਰ ਵੀ ਲਾਵਾਂਗੇ, ਤੁਹਾਨੂੰ ਡਿਸਟ੍ਰਿਕਟ ਸਪੋਰਟਸ ਅਫਸਰ ਵੀ ਲਾਵਾਂਗੇ, ਤੁਹਾਨੂੰ ਹੈੱਡ ਕੋਚ ਵੀ ਲਾਵਾਂਗੇ। ਇਹ ਨਹੀਂ ਹੈਗਾ ਕਿ ਤੁਹਾਨੂੰ ਅਸੀਂ ਸਨਮਾਨਿਤ ਕਰਕੇ ਨੌਕਰੀ ਦੇ ਕੇ ਚਲੋ ਜੀ ਤੁਹਾਨੂੰ ਤਾਂ ਉਧਰ ਭੇਜ ਦਈਏ ਨਾਕੇ ਲਾਉਣ। ਤੇ ਅਸੀਂ ਤੁਹਾਡੇ ਤੋਂ ਚਾਹੁੰਦੇ ਹਾਂ ਕਿ ਤੁਸੀਂ ਜਿੱਥੇ ਜਿੱਥੇ ਵੀ ਹੋ ਸਕਦਾ ਹੈ ਹਾਕੀ ਵਾਸਤੇ ਨਵੀਂ ਪੀੜ੍ਹੀ ਨੂੰ ਕੋਚਿੰਗ ਕਰੋ, ਨਵੀਂ ਟੀਮ ਤਿਆਰ ਕਰਕੇ ਦਿਓ। ਇੱਕ ਇੱਕ ਜਣਾ ਜੇ ਦੋ ਦੋ ਤਿੰਨ ਤਿੰਨ ਪਲੇਅਰ ਵੀ ਦੇ ਦੇਗਾ, ਉਹ ਚੋਂ ਜੇ ਕਿਤੇ ਸੱਤ ਅੱਠ ਹੋਰ ਨਿਕਲ ਆਏ ਨੈਸ਼ਨਲ ਵਾਸਤੇ, ਬੈਂਚ ਸਟਰੈਂਥ ਬਣ ਗਈ, ਤਾਂ ਇਹ ਆਪਣੀ ਪ੍ਰਾਪਤੀ ਹੋਊਗੀ। ਫਿਰ ਤੁਸੀਂ ਛੁੱਟੀਆਂ ਲੈਣੀਆਂ ਹੋਣਗੀਆਂ ਜਾਂ ਕਿਤੇ, ਅਸੀਂ ਦੇਵਾਂਗੇ। ਅਸੀਂ ਤੁਹਾਨੂੰ ਕੋਈ ਉੱਥੇ, ਮਤਲਬ ਨਾਕੇ ਲਾਉਣ ਵਾਸਤੇ ਜਾਂ ਕਿਸੇ ਦੇ ਮਗਰ ਗੱਡੀਆਂ ਭਜਾਉਣ ਵਾਸਤੇ ਨਹੀਂ ਡਿਊਟੀ ਲਾਈ। ਅਸੀਂ ਡਿਊਟੀ ਤੁਹਾਡੀ ਸਪੋਰਟਸ ਨਾਲ ਸੰਬੰਧਿਤ ਹੀ ਲਾਵਾਂਗੇ। ਮੇਰੀ ਪਹਿਲੇ ਦਿਨੋਂ ਇਹ ਸੋਚ ਹੈ ਕਿ ਪਲੇਅਰਾਂ ਨੂੰ ਜੇ ਤੁਸੀਂ ਸਨਮਾਨਿਤ ਕਰਨਾ ਤਾਂ ਘੱਟੋ ਘੱਟ ਉਸ ਪਲੇਅਰ ਤੋਂ ਇੰਨੀ ਕੁ ਉਮੀਦ ਕਰੀਏ ਕਿ ਉਹ ਕੋਈ ਨਾ ਕੋਈ ਤੇਜਿੰਦਰ ਆਪਣੇ ਫੀਲਡ ਦਾ ਦੇ ਦੇ ਸਾਨੂੰ ਪੰਜ ਸੱਤ ਬੱਚੇ ਨੈਸ਼ਨਲ ਵਾਸਤੇ। ਇਹਨੂੰ ਕੀ ਚਾਹੀਦਾ, ਅਕੈਡਮੀ ਬਣਾਉਣੀ ਹੈ, ਅਕੈਡਮੀ ਬਣਾ ਦਾਂਗੇ। ਕਿੱਥੇ ਕੋਈ ਕੋਚਿੰਗ ਕਰਨੀ ਚਾਹੁੰਦਾ ਹੈ, ਸਿਕਸ ਸਾਈਡ ਲਾਉਣਾ, ਸਿਕਸ ਸਾਈਡ ਕਰ ਦਾਂਗੇ। ਹੁਣੇ ਸੰਗਰੂਰ ਲਾ ਕੇ ਆਏ ਅਸੀਂ ਸਿਕਸ ਸਾਈਡ ਤੇ। ਵੇਟ ਲਿਫਟਿੰਗ ਦਾ ਇੰਟਰਨੈਸ਼ਨਲ ਓਲੰਪਿਕ ਲੈਵਲ ਦਾ ਅਸੀਂ ਉੱਥੇ ਸੈਂਟਰ ਬਣਾਇਆ। ਜੋ ਗੱਦੇ, ਜੋ ਵੇਟ ਉੱਥੇ ਵਰਤੇ ਜਾਂਦੇ ਨੇ, ਉਹੀ ਸੇਮ ਗ੍ਰਿਪ ਇੱਥੇ ਅਸੀਂ ਕੀਤੀ। ਸੋ ਸਪੋਰਟਸ ਨਰਸਰੀਜ਼ ਅਨਾਉਂਸ ਕਰਤੀਆਂ। ਅਗਲੇ ਬਜਟ 'ਚ ਸਪੋਰਟਸ ਦਾ ਬਜਟ ਜਿਹੜਾ ਕਾਫੀ ਵੱਡਾ ਬਜਟ ਰੱਖਾਂਗੇ ਸਪੋਰਟਸ ਦਾ ਬਜਟ, ਕਿਉਂਕਿ ਇਹ 'ਚ ਇਕੱਲਾ ਸਪੋਰਟਸ ਨਹੀਂ ਹੈਗਾ, ਇਹ 'ਚ ਸਮਝ ਲਓ ਐਂਟੀ ਡਰੱਗ ਪੈਸੇ ਵੀ ਉਹ ਵੀ ਬਜਟ ਦੇ ਵਿੱਚ ਜੋੜਿਆ ਹੈ, ਕਿਉਂਕਿ ਤੁਸੀਂ ਖੇਡਣ ਲੱਗੋਗੇ, ਤੁਹਾਨੂੰ ਦੇਖ ਕੇ ਹੋਰ ਬਹੁਤ ਲੱਖਾਂ ਮੁੰਡੇ ਖੇਡਣਗੇ, ਡਰੱਗ ਤੋਂ ਬਚਣਗੇ। ਜਿਹੜਾ ਪੈਸਾ ਐਂਟੀ ਡਰੱਗ ਤੇ ਲਾਉਂਦੇ ਆ, ਉਹ ਸਪੋਰਟਸ ਲਾ ਦਿੰਦੇ ਆ, ਤਾਂ ਕਿ ਉਹ ਇੱਧਰ ਜਾਣ ਹੀ ਨਾ ਬੱਚੇ। ਸੋ ਇਸ ਕਰਕੇ ਸਾਡੀ ਇਹ ਸੋਚ ਹੈ ਕਿ ਪੰਜਾਬ ਨੂੰ ਪੰਜਾਬ ਬਣਾਉਣਾ ਹੈ, ਔਰ ਖਾਸ ਤੌਰ ਤੇ ਨੌਜਵਾਨ ਜਿਹੜੇ ਸਾਡੇ ਨੇ। ਇੱਕ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਤੁਸੀਂ ਵਿਹਲੇ ਹੋ, ਕੋਈ ਕੰਮ ਕਾਰ ਹੈ ਨਹੀਂ, ਡਿਗਰੀਆਂ ਹੈਗੀਆਂ ਨੇ, ਕੰਮ ਮਿਲਿਆ ਨਹੀਂ, ਜਾਂ ਕੋਈ ਸਿਫਾਰਿਸ਼ ਨਾਲ ਲੈ ਗਿਆ ਪਹਿਲਾਂ, ਕੋਈ ਐਮਐਲਏ ਨੂੰ ਜਾਣਦਾ ਸੀ ਜਾਂ ਕੋਈ ਪੈਸੇ ਨਾਲ ਲੈ ਗਿਆ, ਪਰ ਆਲੇ ਦੁਆਲੇ ਬੁਰੀ ਸੰਗਤ ਵਾਲੇ ਬਹੁਤ ਨੇ। ਇਹ ਕਹਿਣ ਵਾਲੇ, ਚੱਲ ਕੁਝ ਨਹੀਂ ਹੁੰਦਾ, ਤੂੰ ਆ ਥੋੜਾ ਜਿਹਾ ਤੂੰ ਆ ਲਾ ਕੇ ਦੇਖ ਲੈ ਇੱਕ ਵਾਰੀ, ਥੋੜਾ ਜਿਹਾ ਕੁਝ ਨਹੀਂ ਹੁੰਦਾ, ਮਸਤ ਹੋ ਜਾਏਗਾ ਥੋੜਾ ਜਿਹਾ। ਉਹ ਜਿਹੜਾ ਚੀਜ਼ ਹੈ ਬਹੁਤ ਖਤਰਨਾਕ ਹੈ। ਅਸੀਂ ਉੱਥੋਂ ਬਚਾਉਣਾ ਚਾਹੁੰਦੇ ਹਾਂ। ਅਸੀਂ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦੇ ਹਾਂ, ਵੀ ਉਹਨਾਂ ਨੂੰ ਕੰਮ ਦੇ ਦਈਏ, ਫਿਰ ਉਹ ਨਹੀਂ ਇੱਧਰ ਉੱਧਰ ਜਾਣਗੇ। ਪੁਲਿਸ ਦੇ ਵਿੱਚ ਭਰਤੀ ਦਾ ਹਰ ਸਾਲ ਅਸੀਂ ਅਨਾਉਂਸ ਕਰਤਾ। ਪਹਿਲਾਂ 4 ਸਾਲਾਂ ਬਾਅਦ ਹੁੰਦਾ ਸੀ ਕਿ ਜੇ ਇੰਨੇ ਹਜ਼ਾਰ ਪੁਲਿਸ ਭਰਤੀ ਕਰਨੇ, ਦੱਸਦੇ ਵੀ 2 ਮਹੀਨੇ ਪਹਿਲਾਂ ਹੀ ਸੀ। ਨੌਜਵਾਨ ਮੁੰਡੇ ਕਹਿੰਦੇ, ਯਾਰ ਥੋੜਾ ਚਿਰ ਪਹਿਲਾਂ ਦੱਸ ਦਿੰਦੇ ਯਾਰ, ਥੋੜਾ ਜਿਹਾ ਗਰਾਊਂਡ 'ਚ ਜਾ ਕੇ ਐਕਸਰਸਾਈਜ਼ ਕਰ ਲੈਂਦੇ, ਪ੍ਰੈਕਟਿਸ ਕਰ ਲੈਂਦੇ, ਤਿਆਰੀ ਕਰ ਲੈਂਦੇ। ਅਸੀਂ ਹੁਣ ਕੀ ਹੈ, ਸਾਲ ਅਗਲੇ 3 ਸਾਲ ਦਾ ਬਣਾਤਾ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਊਗੀ, ਮਈ ਜੂਨ 'ਚ ਪੇਪਰ ਹੋਊਗਾ ਲਿਖਤੀ, ਜੁਲਾਈ ਅਗਸਤ 'ਚ ਰਿਜ਼ਲਟ ਆ ਜਾਊਗਾ, ਅਕਤੂਬਰ 'ਚ ਫਿਜ਼ੀਕਲ ਟੈਸਟ ਹੋਊਗਾ, ਨਵੰਬਰ 'ਚ ਰਿਜ਼ਲਟ ਆ ਜਾਊਗਾ। ਹਰ ਸਾਲ ਦਸੰਬਰ 'ਚ 2200 ਤੋਂ 2300 ਹਰ ਵੱਖ-ਵੱਖ 1600 ਸਿਪਾਹੀ, ਫਿਰ ਸਬ ਇੰਸਪੈਕਟਰ, ਫਿਰ ਇੰਸਪੈਕਟਰ ਹਰ ਸਾਲ ਭਰਤੀ ਹੋਣਗੇ, ਤਾਂ ਕਿ ਬੱਚੇ ਤਿਆਰੀ ਕਰਨ। ਜੇ ਇੱਕ ਅਟੈਂਪਟ 'ਚ ਨਹੀਂ ਆਏ, ਅਗਲੀ ਅਟੈਂਪਟ 'ਚ ਦੇਖ ਲਿਓ। ਤੇ ਗਰਾਊਂਡ 'ਚ ਜਾਓਗੇ, ਸਰੀਰ ਨਾਲ ਪਿਆਰ ਹੋਊਗਾ, ਡਰੱਗ ਤੋਂ ਬਚੋਗੇ, ਇੱਧਰ ਉੱਧਰ ਬੁਰੀ ਸੰਗਤ ਤੋਂ ਬਚੋਗੇ। ਸੋ ਮੇਰਾ ਇਹ ਮਕਸਦ ਹੈ, ਮੇਰਾ ਕੋਈ ਮਕਸਦ ਨਹੀਂ ਕਿ ਮੈਂ ਨੌਜਵਾਨਾਂ ਨੂੰ ਪਹਿਲਾਂ ਟਰੈਵਲ ਏਜੰਟ ਜਿਹੜੇ ਨੇ ਉਹਨਾਂ ਹੱਥੋਂ ਲੁੱਟੀ ਜਾਣ, ਫਿਰ ਉੱਥੇ ਜਾ ਕੇ ਕਿਹੜਾ ਸੌਖਾ ਜੀ। ਆਪਾਂ ਦੇਖਦੇ ਹਾਂ, ਕੈਨੇਡਾ ਦੀਆਂ ਖਬਰਾਂ ਪੜ੍ਹ ਲਓ, ਬੇਰੁਜ਼ਗਾਰੀ ਫੈਲ ਗਈ ਉੱਥੇ, ਉੱਥੇ ਮਹਿੰਗਾਈ ਇੰਨੀ ਹੋ ਗਈ ਕਿ ਜਿਉਣਾ ਦੁੱਭਰ ਹੋਇਆ ਪਿਆ। ਜਾਂ ਫਿਰ ਇੱਥੇ ਕੋਈ ਲੜਾਈ ਹੋ ਗਈ ਤੇ ਉਹ ਅੰਦਰ ਹੋ ਗਏ। ਮੈਂ ਕਿਸੇ ਵੀ ਨੌਜਵਾਨ ਨੂੰ, ਪੰਜਾਬ ਦੇ ਨੌਜਵਾਨ ਨੂੰ, ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ ਕੇਸ ਜੇਲ੍ਹ ਜਾਵੇ ਉਹ, ਅਨਲੈਸ ਉਹ ਕਾਨੂੰਨ ਨਾ ਤੋੜੇ ਬਸ। ਜੇਲ੍ਹਾਂ ਆਪ ਓਵਰ ਕਰਾਊਡਡ ਹੋਈਆਂ ਪਈਆਂ। ਅਸੀਂ ਤਾਂ ਇਹ ਵੀ ਜਾਰੀ ਕੀਤਾ ਹੈ, ਹੋਮ ਸੈਕਟਰੀ ਸਾਹਿਬ ਬੈਠੇ ਨੇ, ਕਿ ਕਈ ਐਸੇ ਵੀ ਕੈਦੀ ਨੇ ਜਿਨ੍ਹਾਂ ਨੂੰ ਵਕੀਲ ਬਾਹਰ ਕਰਨ ਨੂੰ ਹੈ ਨਹੀਂ ਪੈਸੇ, ਨਹੀਂ ਕਦੋਂ ਦੇ ਛੁੱਟ ਜਾਂਦੇ। ਅਸੀਂ ਉਹਨਾਂ ਨੂੰ ਹੁਣ ਵਕੀਲ ਦੇ ਰਹੇ ਹਾਂ ਕਿ ਕੋਈ ਗੱਲ ਨਹੀਂ, ਜੇ ਤੇਰੇ ਕੋਲ ਪੈਸੇ ਹੈ ਨਹੀਂ, ਤੈਨੂੰ ਵਕੀਲ ਕਰਕੇ ਦਿੰਨੇ ਆ, ਚੱਲ ਬਾਹਰ ਜਾ ਕੇ ਕੰਮ ਕਰ, ਕੋਈ ਨਹੀਂ, ਚਲੋ ਮਾੜਾ ਦਿਨ ਸੀ, ਕਦੇ ਲੰਘ ਗਿਆ ਉਹ, ਉਹਦਾ ਤੁਸੀਂ ਭੁਗਤ ਵੀ ਲਿਆ, ਚਲੋ ਚਲੇ ਜਾਓ ਬਾਹਰ। ਤਾਂ ਕਿ ਜੇਲ੍ਹਾਂ ਦੇ ਵਿੱਚ ਵੀ ਓਵਰ ਕਰਾਊਡਡ ਹੋਇਆ ਪਿਆ ਕੰਮ। 27,000 ਦੀ ਕਪੈਸਿਟੀ ਹੈ, 32-33,000 ਹੈ ਜੀ ਇਸ ਵਕਤ ਪੰਜਾਬ ਦੇ ਜੇਲ੍ਹਾਂ। ਮੈਂ ਇੱਕ ਚਾਹੁੰਦਾ ਉਹ ਜੇਲ੍ਹਾਂ ਜਿਹੜੀਆਂ ਨੇ ਉਹ ਖਾਲੀ ਹੋਣ, ਉਹਦੇ ਚੋਂ ਨਿਕਲ ਕੇ ਕੰਮ ਕਰਨ, ਨਾ ਕਿ ਕੋਈ ਗੈਂਗਸਟਰ ਬਣ ਗਿਆ, ਕੋਈ ਧਮਕੀਆਂ ਦੇਈ ਜਾਂਦਾ ਕਿਸੇ ਨੂੰ, ਕੋਈ ਕੁਛ ਕਰੀ ਜਾਂਦਾ। ਇਹ ਚੀਜ਼ਾਂ ਨਹੀਂ ਕਰਨੀਆਂ ਪੰਜਾਬ ਦੀ ਧਰਤੀ ਤੇ ਖਾਸ ਤੌਰ ਤੇ। ਆਪਾਂ ਤਾਂ ਇੱਥੇ ਕੋਈ ਗਾਲਾਂ ਦੇਣ ਵਾਲਿਆਂ ਦੀ ਵੀ ਵੀਡੀਓ ਆਈਆਂ। ਮਤਲਬ ਗੁਰੂ ਨਾਨਕ ਸਾਹਿਬ ਨੇ ਕਿਹਾ, "ਸੋ ਕੋ ਮੰਦਾ ਆਖੀਏ ਜਿਤ ਜੰਮੇ ਰਾਜਾਨ।" ਜਿਨ੍ਹਾਂ ਨੇ ਰਾਜੇ ਜੰਮੇ, ਉਹਨਾਂ ਨੂੰ ਤੁਸੀਂ ਕਿਵੇਂ, ਖਾਸ ਤੌਰ ਤੇ ਮਾਵਾਂ ਭੈਣਾਂ ਨੂੰ ਤੁਸੀਂ ਇਸ ਤਰ੍ਹਾਂ ਧਮਕੀਆਂ ਦੇ ਸਕਦੇ ਹੋ? "ਏਤੀ ਮਾਰ ਪਈ ਕੁਰਲਾਣੇ, ਤੈ ਕੀ ਦਰਦ ਨਾ ਆਇਆ।" ਗੁਰੂ ਨਾਨਕ ਸਾਹਿਬ ਨੇ ਲਿਖਿਆ ਉਸ ਵੇਲੇ। ਸੋ ਅੱਜ ਸਾਡੀਆਂ ਧੀਆਂ ਭੈਣਾਂ ਤਰੱਕੀ ਕਰ ਰਹੀਆਂ ਬਹੁਤ।